ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਆਏ ਦਿਨ ਸਮਾਜ ਦੇ ਵਿੱਚ ਕੁਝ ਨਾ ਕੁਝ ਵਾਪਰਦਾ ਰਹਿੰਦਾ ਹੈ, ਚਾਹੇ ਉਹ ਆਪਣਾ ਪੰਜਾਬ ਹੋਵੇ, ਇੰਡੀਆ ਦਾ ਕੋਈ ਵੀ ਹਿੱਸਾ ਹੋਵੇ ਜਾਂ ਬਾਹਰ ਫੋਰਨ ਹੋਵੇ। ਸੋ ਪਿਛਲੇ ਕੁਝ ਸਮੇਂ ਦੇ ਵਿੱਚ ਯੂਕਰੇਨ ਦੇ ਵਿੱਚ ਜੋ ਕੁਝ ਵੀ ਵਾਪਰਿਆ ਸੀ, ਉਸ ਦੇ ਬਾਬਤ ਇੱਕ ਬੱਚੀ ਨੇ, ਗੁਰਸਿੱਖ ਬੱਚੀ ਨੇ ਇੱਕ ਕਿਤਾਬ ਲਿਖੀ ਹੈ ਤੇ ਉਸ ਦੇ ਰਿਲੇਟਡ ਅਸੀਂ ਉਸ ਗੱਲਬਾਤ ਵੀ ਕਰਾਂਗੇ ਕਿ ਕਿਸ ਫਾਊਂਡੇਸ਼ਨ ਦੇ ਨਾਲ ਉਹ ਬੱਚੀ ਜੁੜੀ ਹੋਈ ਸੀ, ਕਿੱਦਾਂ ਉਹਨੇ ਕਿਤਾਬ ਲਿਖੀ, ਸਾਰਾ ਵੇਰਵਾ ਲਵਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਸਰਬਜੀਤ ਸਿੰਘ, ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਵੀਰ ਜੀ?
ਬਹੁਤ ਚੜ੍ਹਦੀ ਕਲਾ ਜੀ, ਚੜ੍ਹਦੀ।
ਵੀਰ ਜੀ, ਕਿਵੇਂ ਦੇਖਦੇ ਹੋ ਕਿ ਬੱਚੇ ਅੱਜ ਕੱਲ੍ਹ ਕਿਵੇਂ ਜੁੜਦੇ ਜਾ ਰਹੇ ਨੇ? ਕਿਉਂਕਿ ਅੱਜ ਅਸੀਂ ਮਨਾ ਰਹੇ ਹਾਂ ਵਰਲਡ ਬੁੱਕ ਡੇ, ਹੈ ਨਾ? ਕਿਉਂਕਿ ਲੋਕ ਅੱਜ ਕੱਲ੍ਹ ਕਿਤਾਬਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਨੋਟਪੈਡ ਨੇ ਜਗ੍ਹਾ ਲੈ ਲਈ, ਮੋਬਾਈਲਾਂ ਨੇ ਜਗ੍ਹਾ ਲੈ ਲਈ, ਤੇ ਉੱਦਾਂ ਵੀ ਅਸੀਂ ਦੇਖਦੇ ਹਾਂ ਕਿ ਹੋਰ AI ਦੇ ਟੂਲਸ ਨੇ, ਉਹ ਅੱਗੇ ਆ ਗਏ ਨੇ ਤੇ ਕਿਤਾਬਾਂ ਕਿਤੇ ਨਾ ਕਿਤੇ ਛੁੱਟਦੀਆਂ ਜਾ ਰਹੀਆਂ ਨੇ।
ਅੱਜ ਵਰਲਡ ਬੁੱਕ ਡੇ ਹੈ। ਅਸੀਂ ਇਸੇ ਕਰਕੇ ਇਸ ਡੇ ਨੂੰ ਮਨਾਇਆ ਔਰ ਪਹਿਲੀ ਵਾਰੀ ਅਸੀਂ ਐਸਪੀਰੇਸ਼ਨ ਬਿਲਡਿੰਗ ਕੈਂਪੇਨ ਵੱਲੋਂ ਇਹ ਡੇ ਮਨਾ ਰਹੇ ਹਾਂ ਕਿ ਅਸੀਂ ਕਿਤਾਬਾਂ ਨਾਲ ਪਿਆਰ ਪੈਦਾ ਕਰੀਏ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਜਿੱਥੇ ਜਿੱਥੇ ਵੀ ਅਸੀਂ ਕੋਸ਼ਿਸ਼ ਕੀਤੀ ਹੈ, ਬੱਚੇ ਬਹੁਤ ਚਾਅ ਨਾਲ ਕਿਤਾਬਾਂ ਨਾਲ ਜੁੜ ਰਹੇ ਨੇ। ਅੱਜ ਤੁਸੀਂ ਦੇਖਿਆ ਹੋਣਾ ਹੈ, ਅੱਜ ਅਸੀਂ ਛੇ ਬੱਚਿਆਂ ਦਾ ਸਨਮਾਨ ਕੀਤਾ ਹੈ ਜਿਹੜੇ 10 ਕਿਤਾਬਾਂ ਪੜ੍ਹ ਚੁੱਕੇ ਨੇ। ਔਰ ਅਸੀਂ ਇਹਦੇ ਲਈ ਜਿਹੜੀ ਇਹ ਕੈਂਪੇਨ ਚਲਾਈ ਹੈ, ਐਸਪੀਰੇਸ਼ਨ ਬਿਲਡਿੰਗ ਕੈਂਪੇਨ, ਇਹ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਕਿਤਾਬਾਂ ਪੜ੍ਹੋ, ਅਸੀਂ ਹਰ ਕਿਤਾਬ ਪੜ੍ਹਨ ਦੇ ਤੁਹਾਨੂੰ ਪੁਆਇੰਟ ਦਿਆਂਗੇ। ਅੱਛਾ। 100 ਪੁਆਇੰਟ ਮਤਲਬ 100 ਰੁਪਏ ਤੁਹਾਡੇ। ਅੱਛਾ। ਮਤਲਬ ਕਿਤਾਬ ਵੀ ਪੜ੍ਹੋ ਤੇ ਪੈਸੇ ਵੀ ਲਓ। ਜੀ। ਇਹ ਇੱਕ ਯੂਨੀਕ ਕੈਂਪੇਨ ਪੰਜਾਬ ਦੇ ਵਿੱਚ ਸ਼ੁਰੂ ਹੋਈ ਹੈ ਔਰ 8500 ਦੇ ਕਰੀਬ ਬੱਚੇ ਸਾਡੇ ਨਾਲ ਇਸ ਕੈਂਪੇਨ 'ਚ ਜੁੜ ਚੁੱਕੇ ਨੇ ਜੀ।
ਕਿਵੇਂ ਮਨ 'ਚ ਭਾਵ ਆਇਆ ਸੀ ਕਿ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਜੋੜਨਾ ਹੈ?
ਅਸਲ ਵਿੱਚ ਜਦੋਂ ਅਸੀਂ ਹਿੰਦੁਸਤਾਨ ਦੇ ਲੈਵਲ ਤੇ ਦੇਖਦੇ ਹਾਂ ਤੇ ਅਸੀਂ ਦੇਖਦੇ ਹਾਂ ਬਿਹਾਰ ਵਰਗੀ ਸਟੇਟ ਦੇ ਬੱਚੇ IAS, IPS ਕਰਨ ਲਈ ਕਾਹਲੇ ਨੇ। ਜੀ। ਪੂਰਾ ਉਹਨਾਂ 'ਚ ਚਾਅ ਹੈ ਕਿ ਅਸੀਂ ਸਿਵਲ ਸਰਵਿਸਿਜ਼ ਕਰਨੀ ਹੈ। ਤੇ ਪੰਜਾਬ ਦੇ ਸਾਰੇ ਬਾਜ਼ਾਰ ਆਈਲਟਸ ਨਾਲ ਭਰੇ ਹੁੰਦੇ ਸੀਗੇ। ਸਾਨੂੰ ਲੱਗਦਾ ਸੀ ਕਿ ਪੰਜਾਬ ਦੇ ਬੱਚਿਆਂ ਦੀ ਜਿਹੜੀ ਐਸਪੀਰੇਸ਼ਨ ਹੈ ਨਾ, ਇੱਛਾ ਹੈ ਕੁਝ ਕਰਨ ਦੀ, ਉਹ ਡਾਊਨ ਹੋ ਗਈ ਹੈ। ਸੋ ਉਸ ਵੇਲੇ 2021 ਦੇ ਵਿੱਚ ਇਹ ਕੈਂਪੇਨ ਸ਼ੁਰੂ ਕੀਤੀ ਸੀ, ਐਸਪੀਰੇਸ਼ਨ ਬਿਲਡਿੰਗ ਕੈਂਪੇਨ। ਹੁਣ ਕਿਵੇਂ ਐਸਪੀਰੇਸ਼ਨ ਬਿਲਡ ਕਰੀਏ? ਸਾਡੇ ਕੋਲ ਇੰਨੇ ਟੀਚਰ ਨਹੀਂ, ਇੰਨੇ ਪੈਸਾ ਨਹੀਂ, ਇੰਨੇ ਮੋਟੀਵੇਟਰ ਨਹੀਂ, ਇੰਨੇ ਪਿੰਡਾਂ 'ਚ ਕਿਵੇਂ ਪਹੁੰਚਾਂਗੇ? So this idea came to us ਕਿ ਜੇ ਇੰਨਾ ਕੁਝ ਨਹੀਂ ਹੈ ਤੇ ਅੱਛੀਆਂ ਕਿਤਾਬਾਂ ਤੇ ਸਾਡੇ ਕੋਲ ਹੈ ਨਾ।
ਜੇ ਅਸੀਂ ਬੱਚਿਆਂ ਵਿੱਚ ਕਿਤਾਬ ਪੜ੍ਹਨ ਦੀ ਇੱਕ ਚੇਟਕ ਲਗਾ ਦਈਏ, ਉਹਨਾਂ ਨੂੰ ਸ਼ੌਂਕ ਪੈ ਜਾਵੇ। ਔਰ ਤੁਸੀਂ ਦੇਖੋ, ਸਾਡੇ ਜਿੰਨੇ ABC ਦੇ ਬੱਚੇ ਨੇ, ਇੱਕ ਤੋਂ ਬਾਅਦ ਇੱਕ ਕਿਤਾਬ ਪੜ੍ਹੀ ਜਾ ਰਹੇ ਨੇ। ਹੁਣ ਬਿਨਾਂ ਕਿਤਾਬ ਪੜ੍ਹੇ ਰਹਿੰਦੇ ਨਹੀਂ ਉਹ। ਥੋੜ੍ਹਾ ਟਾਈਮ ਮਿਲਿਆ, ਅੱਧਾ ਘੰਟਾ ਮਿਲਿਆ, 15 ਮਿੰਟ ਮਿਲੇ ਨੇ, ਆਪਣੀ ਕਿਤਾਬ ਚੱਕ ਲਈ। ਔਰ ਬੱਚਿਆਂ ਦਾ ਐਕਸਪੀਰੀਅੰਸ ਹੈ ਕਿ ਜਿੰਨੀ ਦੇਰ ਸਰ ਅਸੀਂ ਕਿਤਾਬ ਪੜ੍ਹਦੇ ਰਹਿੰਦੇ ਹਾਂ ਨਾ, ਉਨੀ ਦੇਰ ਚਾਅ 'ਚ ਰਹਿੰਦੇ ਹਾਂ। ਜਦੋਂ ਕੋਈ ਕਿਤਾਬ ਨਹੀਂ ਹੁੰਦੀ, ਫਿਰ ਸਕਰੀਨ ਦੇ ਨਾਲ ਜੁੜ ਜਾਂਦੇ ਹਾਂ। And screen gives you depression.
ਬਿਲਕੁਲ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਕਹਿੰਦੇ ਆ, ਕਿਤਾਬ ਸਭ ਤੋਂ ਜ਼ਿਆਦਾ ਆਪਣਾ ਬੈਸਟ ਫਰੈਂਡ ਬਣ ਸਕਦੀ ਹੈ, ਕਿਉਂਕਿ ਲੋਕ ਜਿਹੜੇ ਹਮੇਸ਼ਾ ਧੋਖਾ ਦੇ ਜਾਂਦੇ, ਕਿਤਾਬਾਂ ਕਦੀ ਧੋਖਾ ਨਹੀਂ ਦਿੰਦੀਆਂ, ਉੱਪਰੋਂ ਸਬਕ ਜਿਹੜਾ ਦਿੰਦੀਆਂ ਵੱਖਰਾ।
ਮੈਂ ਤੇ ਕਹਾਂਗਾ ਸਾਡੇ ਲਈ ਤੇ ਸਾਡਾ ਤੇ ਗੁਰੂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਸਾਡਾ ਗੁਰੂ ਹੀ ਸ਼ਬਦ ਹੈ। ਮਤਲਬ ਰੀਡਿੰਗ ਨਾਲ ਤੇ ਸਾਨੂੰ ਸਹਿਜ ਸੁਭਾਏ ਅਸੀਂ ਹੈਰੀਟੇਜ, ਆਪਣੇ ਵਿਰਸੇ 'ਚ ਹੀ ਰੀਡਿੰਗ ਨਾਲ ਜੁੜੇ ਹੋਏ ਹਾਂ। ਔਰ ਤੁਸੀਂ ਦੇਖੋ ਰੀਡਿੰਗ ਦੀ ਗੱਲ, there are two types of reading, efferent reading and aesthetic reading. Efferent reading ਹੁੰਦਾ ਵੀ ਅਸੀਂ ਪੜ੍ਹ ਕੇ ਕੋਈ ਮੈਸੇਜ ਲੈਣਾ ਹੈ, ਤੇ ਐਸਥੈਟਿਕ ਰੀਡਿੰਗ ਹੁੰਦਾ ਸਾਨੂੰ ਪੜ੍ਹਨ ਦਾ ਸਵਾਦ ਆ ਰਿਹਾ, ਉਹਦੀ ਭਾਸ਼ਾ, ਉਹਦੇ ਸ਼ਬਦ, ਉਹਦਾ ਕੰਟੈਂਟ। ਔਰ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਰੀਡਿੰਗ ਕਰਦੇ ਹਾਂ, ਪਾਠ ਕਰਦੇ ਹਾਂ, ਅਸੀਂ ਦੋਨੋਂ ਤਰ੍ਹਾਂ ਦੀ ਰੀਡਿੰਗ ਕਰਦੇ ਹਾਂ। ਮੈਸੇਜ ਵੀ ਲੈਂਦੇ ਹਾਂ ਤੇ ਆਨੰਦ ਵੀ ਲੈਂਦੇ ਹਾਂ। ਸੋ ਰੀਡਿੰਗ ਨਾਲ ਤੇ ਪੰਜਾਬ ਦਾ ਸਦੀਆਂ ਪੁਰਾਣਾ ਰਿਸ਼ਤਾ ਹੈ। ਸਿਰਫ ਪਿਛਲੇ ਸਮੇਂ 'ਚ ਅਸੀਂ ਇਸ ਤੋਂ ਟੁੱਟ ਗਏ ਸੀ। ਜਦੋਂ ਅਸੀਂ ਰੀਡਿੰਗ ਨਾਲ ਜੁੜਾਂਗੇ, ਸਾਡੇ ਅੰਦਰ ਜੀਨ ਹੀ ਰੀਡਿੰਗ ਦੀ ਹੈ, ਹੈ ਨਾ? ਅਸੀਂ ਤੇ ਦੂਸਰੀ ਤੀਸਰੀ ਦਾ ਬੱਚਾ ਵੀ ਪਾਠ ਕਰਦਾ ਹੈ, ਹੈ ਨਾ? ਜਪਜੀ ਸਾਹਿਬ ਦਾ ਗੁਟਕਾ ਲੈ ਕੇ ਪੜ੍ਹਦਾ ਹੈ, ਹੈ ਨਾ? ਸੋ ਇਹ ਜਿਹੜੀ ਰੀਡਿੰਗ ਹੈ, ਸਾਨੂੰ ਗੁਰੂ ਸਾਹਿਬ ਨੇ ਨੌਲੇਜ ਨਾਲ ਜੋੜਿਆ ਹੈ, ਸ਼ਬਦ ਸਾਡਾ ਗੁਰੂ ਹੈ। ਤੇ ਪੰਜਾਬ ਦੇ ਵਿੱਚ ਖੁਸ਼ੀ ਦੀ ਗੱਲ ਹੈ, ਇਹ ਕੈਂਪੇਨ ਪੰਜਾਬ ਦੇ ਬੱਚੇ, ਪੰਜਾਬ ਦੇ ਮਾਤਾ ਪਿਤਾ, ਸਾਡੇ ਟੀਚਰ ਸਾਹਿਬਾਨ ਇਹਨੂੰ ਬਹੁਤ ਸਪੋਰਟ ਕਰ ਰਹੇ ਨੇ।
ਇਹ ਕੈਂਪੇਨ ਜਦੋਂ ਦੀ ਖੋਲ੍ਹੀ ਹੈ, ਲੁਧਿਆਣਾ ਸ਼ਹਿਰ ਦੇ ਵਿੱਚ ਖਾਸ ਕਰਕੇ ਕਿੰਨਾ ਕੁ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ?
ਕੱਲਾ ਲੁਧਿਆਣਾ ਨਹੀਂ ਜੀ, ਇਹ ਸਾਰੇ ਪੰਜਾਬ ਦੇ ਵਿੱਚ ਹੈ। ਅੱਛਾ। ਤੁਸੀਂ ਅੱਜ ਦੇਖੋ, ਛੇ ਬੱਚਿਆਂ ਦਾ ਸਨਮਾਨ ਹੋਇਆ, ਸਿਰਫ ਦੋ ਲੁਧਿਆਣੇ ਤੋਂ ਸੀ, ਚਾਰ ਬਾਹਰੋਂ ਸੀ। ਅੱਛਾ। ਕਿੱਥੇ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਇੱਕ ਬੱਚਾ ਹਰਿਆਣੇ ਤੋਂ ਜਾਖਲ ਤੋਂ ਸੀਗਾ। ਸੋ ਇਹ ਸਾਰੇ ਪਾਸੇ ਰੁਝਾਨ ਹੈ। ਹਾਂ, ਲੁਧਿਆਣੇ ਕਿਉਂਕਿ ਸਾਡਾ ਹੈੱਡਕੁਆਟਰ ਹੈ, ਉਸ ਕਰਕੇ ਲੁਧਿਆਣੇ ਦੇ ਵਿੱਚ ਬੱਚਿਆਂ ਨੂੰ ਜਲਦੀ ਪਤਾ ਲੱਗ ਜਾਂਦਾ ਹੈ, ਆ ਜਾਂਦੇ ਨੇ। ਬਟ ਇਹ ਜਿਹੜਾ ਰੁਝਾਨ ਹੈ, ਇਹ ਆਲ ਓਵਰ ਪੰਜਾਬ ਹੈ।
ਜੀ। ਜਦੋਂ ਤੁਸੀਂ ਇਹ ਕੈਂਪੇਨਿੰਗ ਸ਼ੁਰੂ ਕੀਤੀ ਸੀ, ਮਨ 'ਚ ਕੋਈ ਆਇਆ ਸੀ ਕਿ ਇਹਦੀ ਪਬਲਿਸਿਟੀ ਕੀਤੀ ਜਾਵੇ ਕਿਸੇ ਤਰ੍ਹਾਂ ਵੀ, ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਂ ਉੱਦਾਂ ਪੈਂਪਲੇਟ ਵੰਡ ਕੇ ਕੁਝ ਕੀਤਾ ਸੀ?
ਬਹੁਤ ਅੱਛਾ ਤੁਹਾਡਾ ਕੁਐਸਚਨ ਹੈ। ਜਦੋਂ ਇਹ ਕੈਂਪੇਨ 21 ਵਿੱਚ ਸ਼ੁਰੂ ਹੋਈ ਨਾ, ਤੇ ਅਸੀਂ ਸੋਚਦੇ ਸੀ ਵੀ 500 ਬੱਚੇ ਵੀ ਜੁੜ ਜਾਣ ਨਾ ਤੇ ਬੜੀ ਵੱਡੀ ਗੱਲ ਹੋਈ।
ਪਰ ਤੁਸੀਂ ਹੈਰਾਨ ਹੋਵੋਗੇ, ਅਸੀਂ ਇੱਕ ਛੋਟਾ ਜਿਹਾ ਮੈਸੇਜ ਤਿੰਨ ਜਾਂ ਚਾਰ WhatsApp groups ਵਿੱਚ ਪਾਇਆ ਸੀ, ਪਹਿਲੇ ਹਫਤੇ ਹੀ 500 ਹੋ ਗਏ, ਦੂਸਰੇ ਹਫਤੇ 'ਚ 1500 ਬੱਚੇ ਰਜਿਸਟਰ ਹੋ ਗਏ। ਅਸੀਂ ਰਜਿਸਟ੍ਰੇਸ਼ਨ ਬੰਦ ਕਰਤੀ ਵੀ ਕਿਵੇਂ ਸੰਭਾਲਾਂਗੇ ਇੰਨੇ ਬੱਚੇ। 6 ਮਹੀਨੇ, ਸਾਲ ਰਜਿਸਟ੍ਰੇਸ਼ਨ ਬੰਦ ਰਹੀ, ਹੁਣ ਦੁਬਾਰਾ ਅਸੀਂ ਖੋਲ੍ਹੀ ਹੈ। ਸੋ ਬੱਚਿਆਂ 'ਚ ਰੀਡਿੰਗ ਦਾ ਚਾਅ ਹੈ। ਮੈਂ ਸੋਚਦਾ ਅਸੀਂ ਵੱਡੇ ਟੀਚਰ ਤੇ ਮਾਤਾ ਪਿਤਾ ਅਸੀਂ ਹਾਲੀ ਇਸ ਪ੍ਰਤੀ ਸੁਚੇਤ ਨਹੀਂ। ਜਿੱਥੇ ਜਿੱਥੇ ਵੀ ਅਸੀਂ ਰੀਡਿੰਗ ਦੀ ਜਾਗ ਲਗਾਵਾਂਗੇ, ਉੱਥੇ ਬੱਚੇ ਰੀਡਿੰਗ ਕਰਨਗੇ ਤੇ ਰੀਡਿੰਗ ਕਰਕੇ ਸਾਡਾ ਨਾਅਰਾ ਹੀ ਇਹ ਹੈ, "Readers are leaders."
ਕਿਉਂਕਿ ਰੀਡਿੰਗ ਕਰਨ ਵਾਲਾ ਬੱਚਾ, ਕਿਤਾਬਾਂ ਪੜ੍ਹਨ ਵਾਲਾ ਬੱਚਾ ਕਦੀ ਕ੍ਰਿਮੀਨਲ ਨਹੀਂ ਹੋ ਸਕਦਾ।
Today reader, tomorrow a leader. ਅੱਜ ਰੀਡਰ ਬਣੋ, ਕੱਲ੍ਹ ਤੁਸੀਂ ਲੀਡਰ ਬਣੋਗੇ। ਸੋ ਅੱਛੀਆਂ ਕਿਤਾਬਾਂ ਦੇ ਨਾਲ ਅਸੀਂ ਬਹੁਤ ਹਰ ਤਰ੍ਹਾਂ ਦੀ ਅਸੀਂ ਕਿਤਾਬ ਦੇ ਰਹੇ ਹਾਂ ਉਹਨਾਂ ਨੂੰ, ਨਾਵਲ ਵੀ, ਟਰੈਵਲੌਗ ਵੀ, ਛੋਟੇ ਛੋਟੇ ਐਂਥੋਲੋਜੀਜ਼ ਵੀ, ਹੈ ਨਾ ਜੀ, ਹਰ ਤਰ੍ਹਾਂ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ ਅਸੀਂ ਬੁੱਕਸ ਦੇਈਏ। ਇੰਗਲਿਸ਼ ਬੁੱਕਸ ਵੀ ਨੇ ਸਾਡੇ ਕੋਲ ਔਰ ਪੰਜਾਬੀ ਬੁੱਕਸ ਵੀ ਨੇ, ਭਾਈ ਵੀਰ ਸਿੰਘ ਜੀ ਦੀਆਂ ਬੁੱਕਸ ਨੇ, ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀਆਂ ਬੁੱਕਸ ਨੇ। ਸੋ ਅਸੀਂ ਬੱਚਿਆਂ ਨੂੰ ਹਰ ਤਰ੍ਹਾਂ ਦੀ ਰੀਡਿੰਗ ਦੇ ਨਾਲ ਜੋੜ ਰਹੇ ਹਾਂ।
ਬੀਇੰਗ ਏ ਪ੍ਰੋਫੈਸਰ, ਜਿਹੜੇ ਲੋਕ, ਜਿਹੜੇ ਆਮ ਪਬਲਿਕ ਹੈ ਜਿਹੜੀ, ਜੁੜਨਾ ਚਾਹੁੰਦੀ ਕਿਤਾਬਾਂ ਨਾਲ, ਪਰ ਕਹਿੰਦੇ ਆਲਸ ਅੱਗੇ ਆ ਜਾਂਦਾ ਹੈ ਵੀ ਅਸੀਂ ਪੜ੍ਹਨਾ ਚਾਹੁੰਦੇ ਹਾਂ, ਇੱਕ ਪੇਜ ਪੜ੍ਹਦੇ ਹਾਂ, ਛੱਡ ਦਿੰਦੇ ਹਾਂ। ਉਹਨਾਂ ਨੂੰ ਕੋਈ ਟਿਪਸ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਤੁਹਾਡਾ ਸਵਾਲ। ਇੱਕ ਮੈਂ ਅਪੀਲ ਪੰਜਾਬ ਦੇ ਸਾਰੇ ਮਾਤਾ ਪਿਤਾ ਨੂੰ ਕਰਨਾ ਚਾਹਾਂਗਾ। ਮੈਂ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਜਦੋਂ ਪੰਜਾਬ ਵਿੱਚ ਮੇਲੇ, ਜੋੜ ਮੇਲੇ ਹੁੰਦੇ ਨੇ ਤੇ ਉੱਥੇ ਅਸੀਂ ਸਟਾਲ ਲਗਾਉਂਦੇ ਸੀ ਬੁੱਕਸ ਦਾ। ਮੈਂ ਅਕਸਰ ਦੇਖਿਆ ਬੱਚਾ ਮੰਮੀ ਪਾਪਾ ਨੂੰ ਕਹਿੰਦਾ, "ਮੈਨੂੰ ਕਿਤਾਬ ਲੈ ਦਿਓ," ਤੇ ਮੰਮੀ ਪਾਪਾ ਕਹਿੰਦੇ, "ਛੱਡ ਪਰਾਂ, ਤੂੰ ਕਿਹੜਾ ਪੜ੍ਹਨੀ ਹੈ?" ਇਹ ਇੱਕ ਬਹੁਤ ਜ਼ਿਆਦਾ ਇੱਕ ਨੈਗੇਟਿਵ ਇੱਕ ਧੱਬਾ ਹੈ ਪੰਜਾਬ ਤੇ। ਮੈਂ ਮਾਤਾ ਪਿਤਾ ਨੂੰ ਕਹਾਂਗਾ ਕਿ ਹਰ ਮਹੀਨੇ ਘੱਟੋ ਘੱਟ ਇੱਕ ਕਿਤਾਬ ਬੱਚੇ ਨੂੰ ਜ਼ਰੂਰ ਲੈ ਕੇ ਦਿਓ। ਜੇ ਤੁਸੀਂ ਇੱਕ ਸੂਟ ਉਹਦਾ ਘੱਟ ਲੈ ਦੋਗੇ ਨਾ ਇੱਕ, ਤੇ ਉਹਦੇ ਵਿੱਚ ਹੀ ਚਾਰ ਕਿਤਾਬਾਂ ਆ ਜਾਣਗੀਆਂ। ਪਰ ਜੇ ਕਿਤਾਬ ਘਰ ਵਿੱਚ ਹੋਏਗੀ ਤੇ ਬੱਚਾ ਪੜ੍ਹੇਗਾ। ਜੇ ਆਪਾਂ ਕਿਤਾਬ ਹੀ ਉਹਨੂੰ ਖਰੀਦ ਕੇ ਨਹੀਂ ਦੇ ਰਹੇ ਤੇ ਉਹਦਾ ਦੋਸ਼ ਔਰ ਉਹਦੀ ਜ਼ਿੰਮੇਵਾਰੀ ਮਾਤਾ ਪਿਤਾ ਤੇ ਆਏਗੀ। ਜਿਹੜੇ ਅੱਜ ਮਾਤਾ ਪਿਤਾ ਕਹਿੰਦੇ ਨਾ, ਸਾਡਾ ਬੱਚਾ ਨਸ਼ਾ ਕਰਨ ਲੱਗ ਗਿਆ, ਸਾਡੇ ਕਹਿਣੇ ਵਿੱਚ ਨਹੀਂ, ਰਿਲੇਸ਼ਨਸ਼ਿਪ ਤੇ ਹੋਰ ਗਲਤ ਗੱਲਾਂ 'ਚ ਫਸ ਗਿਆ ਹੈ, ਉਹਦਾ ਕਾਰਨ ਇਹ ਹੈ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਰੀਡਿੰਗ ਨਾਲ ਨਹੀਂ ਜੋੜਿਆ। ਸੋ ਅੱਜ ਵਰਲਡ ਬੁੱਕ ਡੇ ਦੇ ਮੌਕੇ ਤੇ ਮੈਂ ਸਾਰੇ ਮਾਤਾ ਪਿਤਾ ਨੂੰ ਕਹਿਣਾ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਕਿਤਾਬਾਂ ਖਰੀਦ ਕੇ ਦਿਓ। ਔਰ ਹੁਣ rules of the game have changed. ਅੱਗੇ ਅਸੀਂ ਕਹਿੰਦੇ ਸੀ ਅਮੀਰ ਉਹ ਹੈ ਜਿਹਦੇ ਘਰ 'ਚ ਬੜਾ ਵਧੀਆ ਫਰਨੀਚਰ ਹੈ, ਸੋਫਾ ਬੜਾ ਵਧੀਆ ਹੈ। ਅਸੀਂ ਹੁਣ ਕਹਿੰਦੇ ਹਾਂ ਜਿਹਦੇ ਘਰ ਦੇ ਵਿੱਚ ਜ਼ਿਆਦਾ ਕਿਤਾਬਾਂ ਨੇ, ਵਧੀਆ ਕਿਤਾਬਾਂ ਨੇ, ਉਹ ਜ਼ਿਆਦਾ ਅਮੀਰ ਹੈ।
ਇਹ ਮੈਂਟੈਲਿਟੀ ਚੇਂਜ ਕਰਦੀਆਂ ਬੁੱਕਸ।
ਬਿਲਕੁਲ ਮੈਂਟੈਲਿਟੀ ਚੇਂਜ ਕਰਦੀਆਂ ਨੇ। ਔਰ ਸਾਨੂੰ ਇਸ ਗੱਲ ਦੀ ਦੌੜ ਹੋਣੀ ਚਾਹੀਦੀ ਹੈ ਕਿ ਮੇਰੇ ਕੋਲ 1000 ਕਿਤਾਬ ਹੈ, ਮੇਰੇ ਕੋਲ 2000 ਕਿਤਾਬ ਹੈ। ਸਾਡੀ ਦੌੜ ਇਹ ਲੱਗਣੀ ਚਾਹੀਦੀ ਹੈ।
ਸੋ ਰੁਬਾਨੀ ਕੌਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਬੁੱਕ ਲਿਖੀ ਗਈ ਹੈ ਤੇ ਇਹ ਕਿਸ ਬੇਸ ਤੇ ਲਿਖੀ ਗਈ ਹੈ, ਦੱਸੋਗੇ ਸਾਡੀ ਵਿਊਅਰਸ ਨੂੰ?
ਹਾਂਜੀ, ਸੋ ਅ ਬਿਊਟੀਫੁਲ ਸਕਾਰ ਜਸਲੀਨ ਕੌਰ ਜੀ ਨੇ ਲਿਖਿਆ ਹੈ, ਜੋ ਜੰਮੂ ਦੇ ਰੈਜ਼ੀਡੈਂਟ ਨੇ ਤੇ ਉਹ ਯੂਕਰੇਨ ਗਏ ਸੀਗੇ ਆਪਣੀ MBBS ਕਰਨ ਤੇ ਉੱਥੇ ਉਹ ਵਾਰ ਵਿੱਚ ਉਹ ਫਸ ਗਏ, ਸਾਰੇ ਇੰਡੀਅਨ ਬੱਚੇ ਜਿਵੇਂ ਫਸੇ ਸੀਗੇ। ਤੇ ਉਹਨਾਂ ਨੇ ਇੱਕ 1 ਮੰਥ ਪੂਰਾ ਸਟਰਗਲ ਕੀਤਾ। ਜਿੱਥੇ ਉਹ ਰਹਿੰਦੇ ਸੀਗੇ ਤੇ ਜਿੱਥੇ ਉਹਨਾਂ ਨੇ ਪੋਲੈਂਡ ਦੇ ਬਾਰਡਰ ਤੇ ਜਾਣਾ ਸੀ, ਉਹ 15 ਆਵਰਸ ਦਾ ਰੋਡ ਦਾ ਟ੍ਰਿਪ ਸੀਗਾ। ਬਟ ਉੱਥੇ ਉਹ ਬੱਸ ਲੈਣੀ ਤੇ ਉਹ ਸਟਰਗਲਸ ਉਹਨਾਂ ਨੇ ਆਪਣੇ ਅੱਖਾਂ ਸਾਹਮਣੇ ਮਤਲਬ ਬੋਂਬਿੰਗ ਹੁੰਦੇ ਦੇਖਿਆ, ਸਾਰਾ ਯੂਕਰੇਨ ਦਾ ਸੀਨ ਦੇਖਿਆ। ਸੋ ਉਹਨਾਂ ਨੇ ਇਹ ਬੁੱਕ ਆਪਣੀ ਸਾਰੀ ਇੱਕ ਮੰਥ ਦੀ ਜਿਹੜੀ ਉਹਨਾਂ ਦੀ ਸਟਰਗਲ ਸੀਗੀ, ਉਹ ਡਾਕੂਮੈਂਟ ਕੀਤੀ, ਆਪਣੀ ਵਾਰ ਜਰਨੀ ਸਟਰਗਲ ਸਾਰਾ ਡਾਕੂਮੈਂਟ ਕੀਤਾ, ਇਨ ਹੋਪਸ ਕਿ ਜਿਹੜੇ ਸਾਡੇ ਵਰਗੇ ਬੱਚੇ ਪੜ੍ਹ ਰਹੇ ਨੇ, ਉਹ 21 ਸਾਲਾਂ ਦੇ ਸੀ ਜਦੋਂ ਇਹ ਸਾਰਾ ਕੁਝ ਹੋਇਆ, ਤੇ ਸਾਨੂੰ ਵੀ ਉਹ ਕਰੇਜ ਤੇ ਰੈਜ਼ਿਲੀਅੰਸ ਨਾਲ ਜਿਵੇਂ ਉਹਨਾਂ ਨੇ ਆਪਣੇ ਓਵਰਕਮ ਕੀਤੇ ਚੈਲੰਜਸ, ਉਹ ਕਰ ਸਕਣ। ਉਹਨਾਂ ਨੇ ਸ਼ੇਅਰ ਕੀਤਾ ਕਿਵੇਂ ਬੰਕਰ 'ਚ ਰਹੇ, ਰਾਤੀ ਖਾਣਾ ਨਹੀਂ ਸੀਗਾ ਬਿਲਕੁਲ, ਯੂਕਰੇਨ ਦੀ ਠੰਡ ਵੀ ਬਹੁਤ ਜ਼ਿਆਦਾ ਸੀਗੀ, ਬਟ ਫਿਰ ਵੀ ਉਹਨੇ ਆਪਣੇ ਨਾਲ ਦੇ ਬੱਚਿਆਂ ਨੂੰ ਮੋਟੀਵੇਟ ਕੀਤਾ, ਹੌਸਲਾ ਦਿੱਤਾ ਕਿ ਅਸੀਂ ਇੱਥੋਂ ਨਿਕਲਾਂਗੇ। ਨਾਲ ਉਹਨੇ ਆਪਣੀ ਬੁੱਕ 'ਚ ਬੜੀ ਸੋਹਣੀ ਜਿਹੀ ਗੱਲ ਲਿਖੀ ਹੈ ਕਿ ਮੈਂ ਜਦੋਂ ਵੀ ਆਈ ਲੁੱਕ ਬੈਕ ਤੇ ਮੈਂ ਇਹ ਨਹੀਂ ਕਹਿੰਦੀ ਕਿ ਮੇਰੀ ਸਫਰਿੰਗ ਸਭ ਤੋਂ ਜ਼ਿਆਦਾ ਸੀਗਾ, there were so many people who are suffering more than me. ਤੇ ਉਹਨਾਂ ਦਾ I think ਜਦੋਂ ਕੋਈ ਵੀ ਇਹ ਬੁੱਕ ਪੜ੍ਹੇਗਾ ਜਾਂ ਫਿਰ ਜੋ ਉਹਨਾਂ ਦਾ ਮਾਈਂਡਸੈਟ, ਉਹਨਾਂ ਦੇ ਥਾਟਸ, ਉਹਨਾਂ ਦੇ ਐਕਸਪੀਰੀਐਂਸਸ ਕਿ ਐਗਜ਼ੈਕਟਲੀ ਜਦੋਂ ਮੇਬੀ ਉਹ ਬੰਬਿੰਗ ਹੋ ਰਹੀ ਸੀ, ਉਹ ਕੀ ਸੋਚ ਰਹੇ ਸੀਗੇ, ਕਿਵੇਂ ਉਹ ਸਾਰਾ, I think it is a very interesting, very engaging ਤੇ ਇੱਕ very traumatic experience as well. But book ਦੇ ਐਂਡ ਤੱਕ ਆਉਂਦੇ ਆਉਂਦੇ I think ਤੁਸੀਂ ਇੱਕ ਟਰੋਮਾ ਤੋਂ ਲੈ ਕੇ, but you can see a journey of resilience and you can see a very beautiful journey. ਤਾਂ ਹੀ ਇਹ ਬੁੱਕ ਦਾ ਨਾਮ ਹੈ ਬਿਊਟੀਫੁਲ ਸਕਾਰ। ਸਕਾਰ ਤਾਂ ਹੈ, ਬਟ ਉਹ ਇੰਨਾ ਸੋਹਣਾ ਕਿ ਉਹ ਉਸ ਬੰਦੇ ਦੀ ਸਾਰੀ ਜ਼ਿੰਦਗੀ ਬਿਲਕੁਲ ਹੀ ਪਲਟ ਦਿੱਤੀ and in a very positive way.
ਲੱਗਦਾ ਹੈ ਕਿ ਇਹ ਬੁੱਕ ਪੜ੍ਹਨ ਨਾਲ ਮੋਟੀਵੇਸ਼ਨ ਮਿਲੇਗੀ ਜਿਹੜੇ ਬੱਚੇ ਪੜ੍ਹਨਗੇ ਇਹ ਬੁੱਕ?
I think ਮੇਰਾ ਕੰਸੈਪਟ ਆਫ ਮੋਟੀਵੇਸ਼ਨ is ਕਿ ਮੋਟੀਵੇਸ਼ਨ ਸਿਰਫ 2 ਦਿਨ ਹੁੰਦੀ ਹੈ, ਬਟ ਇਹ ਬੁੱਕ ਤੋਂ ਜੋ ਮਿਲੇਗਾ, it is everlasting in the sense ਕਿ ਹੋਏ ਨਾ ਹੋਏ, ਅਗਰ ਗਲਤੀ ਨਾਲ ਮੈਂ ਵੀ ਕਿਸੇ ਸਿਮਿਲਰ ਐਕਸਪੀਰੀਅੰਸ 'ਚ ਹੋ ਜਾਵਾਂ ਤੇ at least I'll have a hope ਕਿ ਅਗਰ ਉਹ ਬੱਚੇ ਨੇ ਕੀਤਾ ਸੀਗਾ, ਹੈ ਨਾ, ਤੇ ਹੌਸਲਾ, ਮਤਲਬ ਮੋਟੀਵੇਸ਼ਨ ਇੱਕ ਦਿਨ ਦੋ ਦਿਨ ਦੀ ਹੈ, ਬਟ ਜਿਹੜਾ ਹੋਪ ਹੈ ਤੇ ਜਿਹੜਾ ਉਹ ਕੈਰੈਕਟਰ ਜਿਹੜਾ ਪੜ੍ਹਿਆ ਹੋਇਆ ਨਾ, ਉਹ ਤੁਹਾਨੂੰ ਇੱਕ ਜ਼ਿੰਦਗੀ, ਬੁੱਕਸ ਤੁਹਾਨੂੰ ਇੱਕ ਜ਼ਿੰਦਗੀ ਜਿਉਂਦੇ, so you have already
ਮਤਲਬ ਹੌਸਲਾ ਮਿਲਦਾ ਹੈ। ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ, ਉਹ ਤਿਨਕਾ ਬਣ ਸਕਦੀ
ਉਹ ਤਿਨਕਾ ਹੈ। ਪਲੱਸ ਇੱਥੇ ਕਹਿੰਦੇ ਆ ਕਿ ਬੁੱਕਸ, ਅਗਰ ਤੁਸੀਂ ਇੱਕ ਬੁੱਕ ਪੜ੍ਹੀ ਹੈ ਤਾਂ ਤੁਸੀਂ ਦੋ ਜ਼ਿੰਦਗੀਆਂ ਜੀ ਹੈ, ਹੈ ਨਾ? ਤਾਂ ਉਹ ਆਲਰੇਡੀ ਇੱਕ ਵਾਰ ਐਕਸਪੀਰੀਅੰਸ ਤਾਂ ਹੋ ਚੁੱਕੇ ਨੇ ਆਈਦਰ ਥਰੂ ਰੀਡਿੰਗ, ਬਟ ਹੁਣ ਜਦੋਂ ਨੈਕਸਟ ਮੇਬੀ ਹੋਣਗੇ, ਬਟ ਉਹਨਾਂ ਕੋਲ ਐਕਸਪੀਰੀਅੰਸ ਹੋਏਗਾ, they will be have a, ਮਤਲਬ ਉਹ ਇੱਕ ਗਰੋਨ ਪਰਸਨ ਹੋਣਗੇ ਪਹਿਲੇ ਨਾਲੋਂ। ਸੋ ਐਸੇ।
ਤੇ ABC ਕਿੰਨਾ ਕੁ ਪ੍ਰਮੋਟ ਕਰਦਾ ਹੈ ਇਹੋ ਜਿਹੇ ਬੱਚਿਆਂ ਨੂੰ ਜਿਹੜੇ ਕਿ ਰੀਡਿੰਗ ਦੇ ਨਾਲ ਜੁੜਨਾ ਚਾਹੁੰਦੇ ਨੇ?
ਸਾਡਾ ਕੋਰ ਹੀ ABC ਵਿੱਚ ਰੀਡਿੰਗ ਹੈ। ਸੋ ਜਿਹੜੇ ਬੱਚੇ ਐਵੇਂ ਦੇ ਪਹਿਲੀ ਗੱਲ ਜੋ ਰੀਡ ਕਰਦੇ ਆ, ਦੂਜੀ ਗੱਲ ਜਿਹੜੇ ਬੱਚੇ ਦੂਜਿਆਂ ਨੂੰ ਇੰਸਪਾਇਰ ਕਰਦੇ ਆ ਰੀਡ ਕਰਕੇ। ਕਿੰਨੇ ਬੱਚੇ ਸਾਡੇ ਵਿੱਚੋਂ ਜੋ ਆਥਰਸ ਨਿਕਲ ਕੇ ਆਏ, ਕਿਉਂਕਿ ਛੋਟਾ ਛੋਟਾ ਐਕਸਪੀਰੀਅੰਸ ਸੀਗਾ। ਜਦੋਂ ਮੈਨੂੰ ਸਕਾਲਰਸ਼ਿਪ ਮਿਲੀ 2022 ਵਿੱਚ, ਤਾਂ ਥਰੂ ਅੰਕਲ ਜੀ ਸਪੋਰਟ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਵੀ ਕਿਤਾਬ ਲਿਖਾਂ। ਮੇਰੀ ਕਿਤਾਬ ਬਹੁਤ ਛੋਟੀ ਜਿਹੀ ਸੀਗੀ, ਇੱਕ ਰਿਸੋਰਸ ਗਾਈਡ ਸੀਗੀ, ਬਟ ਹੁਣ ਵੀ ਮੈਨੂੰ ਜਦੋਂ ਸੁਣਨ ਨੂੰ ਮਿਲਦਾ ਕਿ ਬੱਚੇ they are referring to that book, ਤੇ ਇੱਕ ਬੜੀ ਖੁਸ਼ੀ, ਪਰਸਨਲ ਖੁਸ਼ੀ ਮਿਲਦੀ ਹੈ। ਸੋ ABC ਦਾ ਕੋਰ ਹੈ ਕਿ ਰੀਡਿੰਗ, ਤੇ ABC ਦਾ ਕੋਰ ਹੈ ਕਿ ਬੱਚੇ ਰੀਡ ਕਰਕੇ ਆਪਣੀ ਐਸਪੀਰੇਸ਼ਨਸ, ਆਪਣੇ ਆਪ ਨੂੰ ਬਹੁਤ ਜ਼ਿਆਦਾ ਇੰਟੈਲੈਕਚੁਅਲੀ ਸਟਰੋਂਗ ਕਰ ਸਕਣ ਤੇ ਨੈਕਸਟ ਵਰਲਡ ਲੀਡਰਸ ਉਹ ਬਣਨ।
ਤੁਸੀਂ ਪਾਰਟਿਸਿਪੇਟ ਕੀਤਾ ਹੈ, ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ, ਅੱਜ ਦੇ ਵਰਲਡ ਬੁੱਕ ਡੇ ਦੇ ਵਿੱਚ ਸੁਕ੍ਰਿਤ ਆ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਹੈ, ਕਿਉਂਕਿ ਵਰਲਡ ਬੁੱਕ ਡੇ, ਮੈਨੂੰ ਲੱਗਦਾ ਮੈਂ ਪਹਿਲੀ ਵਾਰੀ ਵਰਲਡ ਬੁੱਕ ਡੇ ਦਾ ਕੋਈ ਇਵੈਂਟ ਅਟੈਂਡ ਕੀਤਾ ਹੈ। ਅਤੇ ਅੱਜ ਜਿਹੜੀ ਬੁੱਕ ਲਾਂਚ ਹੋਈ ਆ ਬਿਊਟੀਫੁਲ ਸਕਾਰ ਜਸਲੀਨ ਕੌਰ ਜੀ ਦੇ ਵੱਲੋਂ, ਉਹ ਹਾਲੇ ਮੈਂ ਪੜ੍ਹੀ ਨਹੀਂ ਹੈ, ਬਟ ਜਿਨ੍ਹਾਂ ਨੇ ਵੀ ਪੜ੍ਹੀ ਹੈ, ਸਾਰਿਆਂ ਦੇ ਐਕਸਪੀਰੀਅੰਸਿਸ ਸੁਣ ਕੇ ਸਾਰਿਆਂ ਨੇ ਬੜੇ ਅੱਛੇ ਕਮੈਂਟਸ ਕੀਤੇ ਹੈ ਅਤੇ ਮੈਨੂੰ ਲੱਗਦਾ ਹੈ ਕਿ ਹੁਣ ਮੈਂ ਘਰ ਜਾਣ ਤੋਂ ਪਹਿਲਾਂ ਰਸਤੇ ਵਿੱਚ ਹੀ ਉਹ ਬੁੱਕ ਨੂੰ ਪੂਰੀ ਪੜ੍ਹ ਲਵਾਂਗੀ।
ਅੱਛਾ, ਤੇ ਜਿਸ ਦੌਰਾਨ ਹੁਣ ਤੁਸੀਂ ਕਹਿੰਦੇ ਵੀ ਇਹ ਕੰਪੀਟੀਸ਼ਨ ਜਿੱਤਿਆ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਜਰਨੀ ਕਿੱਦਾਂ ਦੀ ਰਹੀ? ਪੜ੍ਹਨ ਦਾ ਪਹਿਲੇ ਚਾਅ ਸੀਗਾ, ਹੁਣ ਬੁੱਕ ਪੜ੍ਹਨ ਦਾ ਹੁਣ ਚਾਅ ਵੱਧ ਗਿਆ ਕਿ ਨਹੀਂ?
ਹਾਂਜੀ, ਐਸਪੀਰੇਸ਼ਨਸ ਬਿਲਡਿੰਗ ਕੈਂਪੇਨ ਦੇ ਵਿੱਚ ਜਦੋਂ ਪਾਰਟੀਸੀਪੇਸ਼ਨ ਕੀਤਾ, ਉਸ ਤੋਂ ਬਾਅਦ ਹੀ ਬੁੱਕਸ ਪੜ੍ਹਨ ਦਾ ਚਾਅ ਹੋਰ ਵਧਿਆ ਹੈ ਕਿ ਇੱਕ ਤਾਂ ਇੱਕ ਟਾਈਮ ਹੋ ਜਾਂਦਾ ਕਿ ਇੰਨੇ ਟਾਈਮ ਦੇ ਵਿੱਚ ਬੁੱਕ ਪੜ੍ਹਨੀ ਹੀ ਪੜ੍ਹਨੀ ਹੈ, ਉੱਪਰੋਂ ਜਿਹੜਾ ਚਾਅ ਹੁੰਦਾ ਹੈ ਕਿ ਅਸੀਂ ਰਿਵਿਊ ਦੇਣਾ ਤਾਂ ਬੜੀ ਚੰਗੀ ਤਰ੍ਹਾਂ ਬੁੱਕ ਪੜ੍ਹਨੀ ਹੈ, ਤਾਂ ਉਹ ਲਰਨਿੰਗਸ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ, ਨੋਟਸ ਬਣਾਉਣੇ, ਸੋ ਇਹ ਸਾਰਾ ਕੁਛ ਬੜਾ ਹੈਲਪ ਕਰਦਾ ਸਾਡੇ ਅਕੈਡਮਿਕਸ ਦੇ ਵਿੱਚ ਵੀ, ਸਾਡੀ ਪਰਸਨਲ ਲਾਈਫ ਦੇ ਵਿੱਚ ਵੀ।
ਕਿਵੇਂ ਦੇਖਦੇ ਹੋ ਕਿ ਜਿਹੜੇ ਬੱਚੇ ਬੁੱਕਸ ਨਾਲ ਜੁੜ ਨਹੀਂ ਪਾਉਂਦੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਤਲਬ ਦਿਲ ਕਰਦਾ ਹੈ, ਪਰ ਉਹ ਪੜ੍ਹ ਨਹੀਂ ਪਾਉਂਦੇ, ਉਹਨਾਂ ਵਾਸਤੇ ਕੋਈ ਇਹੋ ਜਿਹੀ ਟਿਪ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਸੋ ਜ਼ਰੂਰੀ ਹੋਏਗਾ ਕਿ ਬੁੱਕ ਰੀਡਿੰਗ ਦੀ ਹੈਬਿਟ ਸਾਡੇ ਲਾਈਫ ਸਟਾਈਲ ਦੇ ਵਿੱਚ ਆਵੇ। ਕਿ ਹੈਬਿਟਸ ਦੋ ਤਰੀਕੇ ਨਾਲ ਬਣਨਗੀਆਂ, ਜਾਂ ਤਾਂ ਇੱਕ ਟਾਈਮ ਫਿਕਸ ਕੀਤਾ ਜਾਵੇ ਕਿ ਮੈਂ ਲੰਚ ਕਰਨ ਤੋਂ ਬਾਅਦ ਬੁੱਕ ਰੀਡ ਕਰਨੀ ਹੈ ਜਾਂ ਮੈਂ ਸੌਣ ਤੋਂ ਪਹਿਲਾਂ ਬੁੱਕ ਰੀਡ ਕਰਨੀ ਹੈ, ਜਾਂ ਫਿਰ ਇੱਕ ਹੈਬਿਟ ਦਾ ਸਟੈਕ ਹੋਵੇ ਕਿ ਮੈਂ ਇੱਕ ਸਕੂਲ ਤੋਂ ਬਾਅਦ ਆ ਕੇ ਦਬਾ ਦਬ ਮੈਂ ਬੁੱਕ ਹੀ ਰੀਡ ਕਰਨੀ ਹੈ। ਇੱਕ ਮਿਨੀਮਮ ਟਾਰਗੇਟ ਰੱਖਿਆ ਜਾਵੇ ਕਿ ਜਿਵੇਂ ਕਹਿੰਦੇ ਨੇ ਕਿ 2 ਮਿੰਟ ਰੂਲ ਹੁੰਦਾ ਵਾ। ਸੋ ਕੀ ਕੀਤਾ ਜਾਵੇ ਕਿ ਬਸ ਬੁੱਕ ਖੋਲ੍ਹ ਕੇ ਰੀਡ ਹੀ ਕਰਨਾ, ਰੀਡ ਵੀ ਨਾ ਕਰੋ, ਬੁੱਕ ਓਪਨ ਹੀ ਕਰ ਲਓ, ਕਿ ਉਹਦੇ ਨਾਲ ਕੀ ਹੋਏਗਾ, ਕਿਤੇ ਨਾ ਕਿਤੇ ਇਨਕਰੇਜਮੈਂਟ ਆਏਗੀ ਕਿ ਮੈਂ ਬੁੱਕ ਰੀਡਿੰਗ ਵੱਲ ਜ਼ਿਆਦਾ ਅੱਗੇ ਹੋਵਾਂ।
ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਪੁੱਛਿਆ, ਤੇ ਇਹ ਅਜਿਹੇ ਬੱਚੇ ਜਿਵੇਂ ਮੰਨ ਲਓ ਇੱਕ ਪੇਜ ਪੜ੍ਹਦੇ ਨੇ, ਛੱਡ ਦਿੰਦੇ ਨੇ, ਦੂਸਰਾ ਪੇਜ ਪੜ੍ਹਨਾ ਚਾਹੁੰਦੇ ਨੇ, ਫਿਰ ਕਹਿੰਦੇ 2 ਦਿਨ ਦਾ ਗੈਪ ਪੈ ਗਿਆ, ਫਿਰ ਦੁਬਾਰਾ ਪੜ੍ਹਨਾ ਚਾਹੁੰਦੇ ਨੇ, ਅਜਿਹਾ ਨੂੰ ਇਨਕਰੇਜ ਕਰਨ ਦੇ ਲਈ ਕੁਝ ਇਦਾਂ ਦਾ ਟਿਪ ਦੇ ਦਿਓ ਕਿ ਜਿਹੜੇ ਘਰ ਬੈਠ ਕੇ ਵੀ ਪੜ੍ਹ ਸਕਣ।
ਜੀ, ਤਾਂ ਸਭ ਤੋਂ ਜ਼ਰੂਰੀ ਹੋਏਗਾ ਕਿ ਬੁੱਕ ਰੀਡਿੰਗ, ਕਿ ਸਾਨੂੰ ਜਦੋਂ ਨਵਾਂ ਨਵਾਂ ਸਟਾਰਟ ਕਰਨ ਲੱਗੇ ਹਾਂ, ਸਾਨੂੰ ਨਹੀਂ ਪਤਾ ਕਿ ਸਾਡਾ ਟੇਸਟ ਕਿੱਦਾਂ ਦਾ। ਸੋ ਜ਼ਰੂਰੀ ਹੋਏਗਾ ਕਿ ਨਵੀਆਂ ਨਵੀਆਂ ਬੁੱਕਸ ਨੂੰ ਐਕਸਪਲੋਰ ਕਰੀਏ ਕਿ ਕਿਹੜਾ ਜੈਨਰੇ ਸਾਨੂੰ ਵਧੀਆ ਲੱਗ ਰਿਹਾ, ਸਾਨੂੰ ਫਿਕਸ਼ਨ ਵਧੀਆ ਲੱਗ ਰਹੀ ਹੈ, ਸਾਨੂੰ ਸਾਇੰਸ ਵਧੀਆ ਲੱਗ ਰਹੀ ਹੈ ਜਾਂ ਸਾਨੂੰ ਸੈਲਫ ਹੈਲਪ ਵਧੀਆ ਲੱਗ ਰਹੀ ਹੈ। ਸੋ ਬੁੱਕਸ ਦਾ ਟੇਸਟ ਕਰਨਾ ਬਹੁਤ ਜ਼ਰੂਰੀ ਹੈ। ਇਨ ਕੇਸ ਅਗਰ ਕੋਈ ਬੁੱਕ ਨਹੀਂ ਠੀਕ ਲੱਗ ਰਹੀ, ਕੁਛ ਟਾਈਮ ਦੇ ਲਈ ਰੁਕ ਜਾਓ।
ਅੱਛਾ।
ਇੱਦਾਂ ਬਹੁਤ ਜ਼ਰੂਰੀ ਹੋਏਗਾ ਕਿ ਅਗਰ ਐਜ਼ ਸੱਚ ਸਾਨੂੰ ਕੋਈ ਬੁੱਕ ਦਾ ਨਹੀਂ ਆਈਡੀਆ, ਤਾਂ ਮੇਬੀ ਅਸੀਂ ਕੋਈ ਉਹਦੀ ਸਮਰੀ ਪਹਿਲੇ ਦੇਖ ਲਈਏ ਕਿ ਉਹਦੀ ਸਮਰੀ ਦਾ ਗੋ ਥਰੂ ਹੋ ਜਾਈਏ, ਸਾਨੂੰ ਇੱਕ ਟੇਸਟ ਆ ਜਾਵੇ ਕਿ ਬੁੱਕ ਇੱਦਾਂ ਦੀ ਹੈ ਅਤੇ ਕਿਉਰਿਓਸਿਟੀ ਬਿਲਡ ਹੋ ਜਾਵੇ ਕਿ ਅਸੀਂ ਬੁੱਕ ਨੂੰ ਰੀਡ ਕਰੀਏ। ਤਾਂ ਜ਼ਰੂਰੀ ਹੋਏਗਾ ਕਿ ਇਸ ਤਰੀਕੇ ਨਾਲ ਵੀ ਕਰੀਏ।
ਮਤਲਬ ਅਸੀਂ ਇਦਾਂ ਕਰ ਸਕਦੇ ਹਾਂ, ਜਿਵੇਂ ਪਹਿਲੇ ਸਟੋਰੀਜ਼ ਬੁੱਕ ਪੜ੍ਹ ਲਈਆਂ, ਥੋੜਾ ਇੰਟਰਸਟ ਹੋ ਜਾਊਗਾ ਬੁੱਕਸ ਪੜ੍ਹਨ ਵੱਲ, ਫਿਰ ਅਸੀਂ ਕੁਝ ਵਧੀਆ ਬੁੱਕਸ ਪੜ੍ਹ ਸਕਦੇ ਹਾਂ।
ਹਾਂਜੀ, ਕਿ ਬੁੱਕਸ ਨੂੰ ਐਕਸਪਲੋਰ ਕਰੀਏ। ਅਗਰ ਨਹੀਂ ਮਨ ਕਰ ਰਿਹਾ ਬੁੱਕ ਰੀਡ ਕਰਨ ਨੂੰ, ਰੁਕ ਜਾਈਏ, ਬੁੱਕ ਕੋਈ ਹੋਰ ਪੜ੍ਹੀਏ, ਕਿ ਇੱਦਾਂ ਨਾ ਹੋਵੇ ਕਿ ਬੁੱਕ ਮੈਂ ਲੈ ਕੇ ਆਇਆ, ਹੁਣ ਮੈਂ ਬੁੱਕ ਸਾਰੀ ਕੰਪਲੀਟ ਕਰਨੀ ਹੈ। ਉਹ ਫਿਰ ਉਹ ਟੇਸਟ ਜੋ ਇੱਕ ਇੰਟਰਸਟ ਹੋਏਗਾ, ਉਹ ਬਿਲਡ ਅਪ ਨਹੀਂ ਹੋ ਪਾਏਗਾ ਅਤੇ ਬੁੱਕ ਰੀਡਿੰਗ ਮੇਬੀ ਅਸੀਂ ਛੱਡ ਵੀ ਸਕਦੇ ਹਾਂ ਫਿਰ।
ਬਹੁਤ ਬਹੁਤ ਧੰਨਵਾਦ। ਸੋ ਵਰਲਡ ਬੁੱਕ ਡੇ ਦੇ ਦੌਰਾਨ ਇੱਕ ਕੈਂਪੇਨਿੰਗ ਕੀਤੀ ਗਈ ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਕਿਤਾਬਾਂ ਦੇ ਨਾਲ ਜੋੜਿਆ ਜਾਵੇ, ਤਾਂ ਕਿ ਜੋ ਲੋਕ ਸੋਸ਼ਲ ਮੀਡੀਆ ਦੇ ਉੱਤੇ ਵੜੇ ਹੋਏ ਨੇ ਤੇ ਉਹਨਾਂ ਤੋਂ ਸ਼ਾਇਦ ਨਿਜਾਤ ਪਾਈ ਜਾਵੇ। ਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੁਕ੍ਰਿਤ ਵੱਲੋਂ। ਤੁਸੀਂ ਵੀ ਦੇਖ ਸਕਦੇ ਹੋ ਇਹਨਾਂ ਦੀ ਜਿਹੜੀਆਂ ਸਾਰੇ ਉਪਰਾਲੇ ਕੀਤੇ ਹੋਏ ਹੈ। ਤੁਸੀਂ ਵੀ ਬੁੱਕਸ ਪੜ੍ਹ ਕੇ ਅੱਗੇ ਆ ਸਕਦੇ ਹੋ ਤੇ ਤੁਸੀਂ ਵੀ ਆਪਣਾ ਜੀਵਨ ਜਿਹੜਾ ਸਹੀ ਸਫਲਾ ਬਣਾ ਸਕਦੇ ਹੋ। ਇਦਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਨਵਲ ਦੇ ਨਾਲ ਜਸਪ੍ਰੀਤ।